ਸਾਡੇ ਦੋਨਾਂ ਨੇ ਕੁੜਤਾ ਪਜਾਮਾ ਪਾਇਆ, ਕਿੱਦਾਂ ਦਾ ਲੱਗਦਾ? ਕਮੈਂਟ ਕਰਕੇ ਦੱਸਿਓ ਹੁਣੀ ਕਿੱਦਾਂ ਦਾ ਲੱਗਾ ਪਾਇਆ ਕੁੜਤਾ ਪਜਾਮਾ।
ਜੀ ਜੀ ਆਪਾਂ ਕਰਦੇ ਪਏ ਆ ਕੰਮ ਕੁਮ ਕਰਕੇ, ਕੱਪੜੇ ਕੁਪੜੇ ਧੋ ਕੇ ਹੋ ਚੁੱਕੇ ਫ੍ਰੀ। ਮੰਨੂ ਸਾਡਾ ਰੋਂਦਾ ਬਹੁਤ ਸੀਗਾ। ਕਿੱਥੇ ਆ? ਕਿੱਥੇ ਹੈ? ਕਿੱਥੇ ਹੈਗਾ ਬੱਚੇ? ਪਤਾ ਨਹੀਂ ਕਿੱਥੇ ਆ।
ਉਹ ਆਣਾ ਖੁੰਝੇ ਚ ਮੈਂ ਉਹ ਕਿੱਦਾਂ ਸਫਾਈ ਕਰਾਂ, ਉਹ ਥੱਲੇ ਗੰਦ ਬਹੁਤ ਆ।
ਹਾਏ ਨੰਨੂ, ਹਾਂ ਹਾਏ ਹਾਏ ਰੱਬਾ ਹੈ।
ਡੰਡਾ ਐ ਨਹੀਂ ਮੈਂ ਜਿੰਨਾ ਸਫਾਈ ਕਰਾਂ।
ਸੋ ਇੱਧਰ ਬਹੁਤ ਜ਼ਿਆਦਾ ਖਲਾਰਾ ਪਿਆ ਆ ਤੇ ਇੱਧਰ ਗਰਮੀ ਵੀ ਬਹੁਤ ਆ। ਮਨਵੀਰ, ਆ ਚੀਜ਼ੀ ਨਾ ਸੁੱਟ ਦਵੀਂ ਤੂੰ ਆਪਣੀ। ਤੇ ਮਨ ਤੂੰ ਆਪਣੀ ਚਾਰਜਰ ਤੋਂ ਗੱਡੀ ਵੀ ਲਾ ਲਈ ਆ। ਆ ਗਿਆ, ਆ ਗਿਆ। ਉਹਨਾਂ ਨੂੰ ਗੱਡੀ ਚਲਾਉਣ ਲੱਗਾ। ਉਹਨਾਂ ਨੂੰ ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ। ਹਾਂਜੀ, ਚੱਪਲ ਮਾਈ ਨਹੀਂ ਪੀਣਾ? ਮਾਣੀ ਪੀ ਲਾ ਪੁੱਤ, ਬਚ ਗਈ। ਮਾਣੀ ਤਾਂ ਥੋੜਾ ਜਿਹਾ ਤਾਂ ਪੀਤਾ ਆ। ਦੇਖੋ ਜੀ, ਬਹੁਤ ਜ਼ਿਆਦਾ ਜਿੱਦ ਕਰਦਾ ਪਿਆ ਸੀ ਇਹ, ਤੈਨੂੰ ਮਸਾਂ ਹੀ ਬਚਾਇਆ ਆ, ਬਹੁਤ ਹੀ ਜ਼ਿਆਦਾ ਔਖਾ। ਤਾਂ ਜਦੋਂ ਵੀ ਕਿਤੇ ਜਾਂਦੇ ਆ ਵਿਕਰਮ ਨੀ, ਅੱਜ ਉਹਨਾਂ ਦੀ ਬਹੁਤ ਜ਼ਿਆਦਾ ਨੈਕ ਪੇਨ ਹੋ ਰਹੀ ਆ, ਇਸ ਕਰਕੇ ਉਹ ਆਪਣੀ ਨੈਕ ਦਿਖਾਉਣ ਲਈ ਗਏ ਹੋਏ ਆ ਤੇ ਬਹੁਤ ਜ਼ਿਆਦਾ ਔਖਾ ਸੀ। ਸਵੇਰ ਦੇ ਜਦ ਦੇ ਉੱਠੇ ਹੋਏ ਆ, ਉਦੋਂ ਦੀ ਉਹਨਾਂ ਦੀ ਨੈਕ ਪੇਨ ਹੋ ਰਹੀ ਆ। ਸੋ ਹੁਣ ਉਹ ਦਿਖਾਉਣ ਗਏ ਹੋਏ ਆ ਤਾਂ ਕਰਕੇ। ਹਾਂ ਚੀਜੀ ਕਿੰਨੇ ਦਿੱਤੀਆਂ ਇਹ? ਇਹ ਤੈਨੂੰ ਕਿੰਨੇ ਦਿੱਤੀਆਂ ਚੀਜ਼ੀਆਂ ਹੈਂ? ਹਮ। ਸੋ ਸਾਡਾ ਮਨਵੀਰ ਖੇਡਦਾ ਪਿਆ ਆ। ਕੱਪੜੇ ਆਪਾਂ ਸਵੇਰ ਦੇ ਅੱਜ ਲੱਗੇ ਹੋਏ ਸੀਗੇ ਧੋਣ ਤੇ ਬਹੁਤ ਹੀ ਜ਼ਿਆਦਾ ਮੇਰੇ ਤੋਂ ਥੱਕ ਹੋ ਗਿਆ ਤੇ ਲੱਕ ਵੀ ਬਹੁਤ ਜ਼ਿਆਦਾ ਪੀੜ ਹੋਣ ਲੱਗ ਗਿਆ ਸੀ ਕਿਉਂਕਿ ਸਵੇਰ ਦੇ ਲੱਗੀ ਹੋਈ ਆ। ਕੱਪੜੇ ਸੀਗੇ ਬਹੁਤ ਹੀ ਜ਼ਿਆਦਾ, ਸੋ ਇਸ ਕਰਕੇ ਕੱਪੜੇ ਧੋਤੇ ਸਵਾਰੇ ਤੇ ਬਾਕੀ ਜਦੋਂ ਆਂਦੇ ਆ ਆਪਾਂ ਕਰਦੇ ਆ ਗੱਲਬਾਤ। ਆਪਾਂ ਨਹਾ ਧੋ ਕੇ ਹੋ ਚੁੱਕੇ ਆ ਫ੍ਰੀ ਤੇ ਬਾਕੀ ਇਹ ਗਏ ਹੋਏ ਆ, ਜਦੋਂ ਆਂਦੇ ਆ ਆਪਾਂ ਕਰਦੇ ਆ ਤੁਹਾਡੇ ਨਾਲ ਵਲੌਗ ਦੀ ਸਟਾਰਟਿੰਗ। ਸੋ ਬਣੇ ਰਹੋ ਵਲੌਗ ਦੇ ਨਾਲ ਤੇ ਕਰਦੇ ਆਪਾਂ ਗੱਲਬਾਤ। ਕਿੱਦਾਂ, ਠੀਕ ਆ ਹੁਣ?
ਇੰਜੈਕਸ਼ਨ ਲਿਆਂਦੇ ਆ ਦੋ, ਲਾਉਣ ਲੱਗਾ ਆਪ ਹੀ ਤੱਕ।
ਫੇਰ ਹੁਣ ਚੁੱਪ ਹੋਇਆ ਉਹ ਉਦੋਂ ਦਾ, ਹੁਣ ਹੋਇਆ ਚੁੱਪ ਉਹ ਜਦ ਨਹੀਂ ਨਹੀਂ ਉਦੋਂ ਦਾ ਹੁਣ ਹੋਇਆ ਚੁੱਪ ਮਨਵੀਰ।
ਇੰਜੈਕਸ਼ਨ ਲਾਉਣ ਕੈਮਰੇ ਦੇ ਵਿੱਚ ਉਹ ਆ ਜਾਣਾ ਕੋਪੀ ਦੇ। ਉਹ ਦੋ ਇੰਜੈਕਸ਼ਨ ਦਿੱਤੇ ਉਹਨਾਂ ਨੇ, ਮੈਂ ਦੋਨੇ ਲਾਉਣੇ ਹੁਣ ਦੇਖੀ।
ਹਾਏ ਹਮ, ਨਹੀਂ ਨਾ ਦਿਖਾਓ, ਰਹਿਣ ਦੋ,
ਯਾਰ ਇਹ ਮੰਤਰ ਪੜਨਾ ਆ।
ਡਰ ਲੱਗਦਾ।
ਚੱਲ ਛੱਡ ਫਿਰ ਦੋਨੋਂ।
ਜੀ ਜੀ ਹੁਣ ਆਪਾਂ ਲੱਗੇ ਆ ਰੈਡੀ ਹੋਣ ਤੇ ਰੈਡੀ ਤੇ ਮਨਵੀਰ ਹਜੇ ਸਾਡਾ ਜਿਹੜਾ ਆ ਉਹ ਇਹ ਖੇਡਦਾ ਪਿਆ ਆ, ਇਹ ਤਿਆਰ ਹੀ ਨਹੀਂ ਹੁੰਦਾ ਪਿਆ। ਆਹ ਦੇਖ ਲਓ ਜੀ, ਤੁਹਾਨੂੰ ਕਿੰਨਾ ਟਾਈਮ ਲੱਗਣਾ? ਕਿਉਂਕਿ ਸਾਡੇ ਨਾਲੋਂ ਜ਼ਿਆਦਾ ਇਹਨਾਂ ਨੂੰ ਜ਼ਿਆਦਾ ਟਾਈਮ ਲੱਗਦਾ, ਸੋ ਇਸ ਕਰਕੇ ਹੁਣ ਆਪਾਂ ਹੋਈਏ ਤਿਆਰ ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ। ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਹੋ ਗਏ ਰੈਡੀ ਸ਼ੈਡੀ?
ਯਾ ਸਤਿ ਸ਼੍ਰੀ ਅਕਾਲ ਜੀ।
ਆਪਾਂ ਤਾਂ ਹੋਏ,
ਆ ਮੇਰੀ ਧੌਣ ਨੂੰ ਬਲ ਪੈ ਗਿਆ ਸਵੇਰ ਦਾ, ਮੇਰੇ ਤੋਂ ਏਦਾਂ ਘੁੰਮ ਨਹੀਂ ਹੁੰਦਾ ਪਿਆ।
ਬਲ ਪੈ ਗਿਆ। ਚਲੋ, ਕਿਹੜੇ ਪਾਉਣੇ ਬੂਟ ਤੁਸੀਂ?
ਆਹ ਹੀ ਪਾ ਲੈਣੇ ਯਾਰ, ਮੇਰਾ ਬਹੁਤ ਬੁਰਾ ਹਾਲ ਧੌਣ ਦਾ। ਆਏ ਨਹੀਂ ਕੁਛ ਖਾਧਾ ਵੀ ਨਹੀਂ ਮੈਂ ਸਵੇਰ ਦਾ, ਧੌਣ ਦਾ ਧੌਣ ਨਾਲ ਬਹੁਤ ਦਰਦ ਨਾਲ ਪੂਰਾ।
ਤੁਸੀਂ ਉਧਰੋਂ ਮੀਲ ਲੈ ਆਇਓ ਆਪਣਾ।
ਚੱਲਾ ਆ ਮੈਂ ਉੱਤੇ ਚੱਲਾਂ ਬਸ, ਤੁਸੀਂ ਕੱਪੜੇ ਪਾਓ।
ਠੀਕ ਆ।
ਹਾਏ ਬੁਰਾ ਹਾਲ ਆ। ਜੇ ਬੂਟ ਨਾ ਪਾ ਲਵਾਂ,
ਹੈਂ?
ਬੂਟ ਪਾ ਲਵਾਂ
ਹਾਂ, ਪਾ ਲਓ ਜਿਹੜੇ ਤੁਹਾਡੇ ਲੱਗੇ। ਹੁਣ ਤੁਸੀਂ ਜਾ ਕੇ, ਤੁਸੀਂ ਉਹ ਵੀ ਨਹੀਂ ਖਾਧਾ, ਫਰੂਟ ਵੀ ਨਹੀਂ ਖਾਧਾ ਸਵੇਰ ਦਾ।
ਯਾਰ। ਮੇਰੇ ਧੌਣ ਨੇ ਦੋ ਕਰੰਟ ਕੱਢੇ ਆ ਮੇਰੇ। ਮੈਂ ਕੀ ਖਾਣਾ ਕੁਛ?
ਹਮ ਹਮ ਨੰਨੂ ਹੁਣ
ਮੈਨੂੰ ਕੱਪੜੇ ਪਾਓ। ਹੈਂ, ਪਾਓ ਕੱਪੜੇ ਮੈਨੂੰ
ਹਾਂ ਤੂੰ ਚਾਚੂ ਕਿੱਥੇ ਆ? ਹੈਂ, ਵਾਲ ਕਟਾਉਂਦੇ।
ਵਿੱਚ ਬਾਤ ਪੈ
ਅੱਛਾ, ਹੁਣ ਚਾਚੀ ਨੂੰ ਵਾਲ ਕਟਾ ਲੈਣ ਤੇ ਆਪਾਂ ਤਿਆਰ ਹੋਈਏ, ਠੀਕ ਆ? ਮੈਂ ਵੀ ਕਟਾਉਣੇ ਵਾਲ,
ਤੇ ਬਾਅਦ ਚੋਂ ਕੱਟਾਂਗੇ ਵਾਲ, ਕੱਲ੍ਹ ਨੂੰ ਕੱਟਾਂਗੇ, ਠੀਕ ਆ?
ਬਾਅਦ ਚੋਂ ਕਟਾਉਂਗੇ ਤੇਰੇ ਵਾਲ, ਠੀਕ ਆ? ਚਲੋ ਤੁਸੀਂ ਆਪਣੇ ਹੁਣ ਕੱਪੜੇ ਲਿਓ ਜਾ ਕੇ। ਹੈਂ, ਨੰਨੂ ਸਾਡਾ ਹੋ ਗਿਆ ਜੀ ਰੈਡੀ ਤੇ ਰੈਡੀ। ਅੱਜ ਨੰਨੂ ਨੇ ਅੱਜ ਨਾਲ ਕੀ ਪਾਇਆ? ਪੈਂਟ, ਪੈਂਟ ਪਾਮੀ ਪਾਈ ਆ, ਹਨਾ ਨੰਨੂ? ਕੀ ਗਿੱਲੀ ਹੋ ਗਈ ਆ? ਨੰਨੂ ਸਾਡਾ ਕਹਿੰਦਾ ਗਿੱਲੀ ਹੋ ਗਈ ਪੈਂਟ। ਹੁਣ
ਪਾਪਾ ਨਾਨਾ, ਪਾਪਾ ਨਾਨਾ,
ਹੈ ਹਮ ਚੱਲ ਆਪਣੇ ਇੱਥੇ ਬਾਹਰ ਸੈਂਡਲ ਪਏ ਜੇ, ਲੈ ਕੇ ਆਓ, ਪਾਈਏ ਜਲਦੀ ਜਲਦੀ ਸੈਂਡਲ ਤੁਹਾਡੇ ਵੀ।
ਪਾਪਾ ਨਾਨਾ।
ਜਲਦੀ ਆ ਜਾਓ, ਜਲਦੀ ਆ ਦੇ ਇੱਥੇ ਪੈ।
ਜੀ ਜੀ ਆਪਾਂ ਹੋ ਚੁੱਕੇ ਆ ਰੈਡੀ। ਸੋ ਆਪਾਂ ਹੁਣ ਕੱਪੜੇ ਜਿਹੜੇ ਆ ਉਹ ਉਤਾਰ ਲਈਏ, ਕਿਉਂਕਿ ਮੀਂਹ ਹਨੇਰੀ ਦਾ ਟਾਈਮ ਹੋ ਜਾਂਦਾ ਹੈ, ਤੁਹਾਨੂੰ ਪਤਾ ਹੀ ਆ, ਤੇ ਲੇਟ ਹੋ ਜਾਈਦਾ ਉਧਰੋਂ ਆਉਂਦੇ ਆ। ਸੋ ਇਸ ਕਰਕੇ ਸੋਚਿਆ ਵੀ ਕੱਪੜੇ ਲਾਹ ਕੇ ਆਪਾਂ ਅੰਦਰ ਰੱਖ ਜੀਏ। ਹਾਂ, ਬਾਕੀ ਵਿਕਰਮ ਹੁਣੀ ਗਏ ਹੋਏ ਆ ਫੇਰ ਆਪਣਾ ਮੀਲ ਵਗੈਰਾ ਲੈਣ, ਤਾਂ ਹਜੇ ਭਾਜੀ ਹੁਣਾਂ ਨੂੰ ਲਿਆਉਣਾ ਸੀ। ਹੁਣ ਆਪਾਂ ਕੱਪੜੇ ਲਾਹ ਲਈਏ ਸਾਰੇ, ਤਾਂ ਤਾਂ ਕਿ ਜਿਹੜਾ ਮੀਂਹ ਦਾ ਜਿਹੜਾ ਪਾਣੀ ਆ ਉਹ ਨਾ ਪੈ ਜਾਵੇ। ਪਲੀਜ਼ ਮੈਨੂੰ ਇੰਨਾ ਕੁ ਦੱਸਿਓ ਕਿ ਜਿਹੜੀ ਮੇਰੀ ਆਹ ਫੋਨ ਦੀ ਆਵਾਜ਼ ਆ, ਜਿਹੜਾ ਮੈਂ ਆਪਣਾ ਵਲੌਗ ਬਣਾਉਂਦੀ ਆ, ਤੇ ਇਹਦੀ ਜਿਹੜੀ ਆਵਾਜ਼ ਆ ਵੀ ਮਤਲਬ ਬਹੁਤ ਹੌਲੀ ਤੁਹਾਨੂੰ ਸੁਣਦੀ ਆ, ਜ਼ਰੂਰ ਦੱਸਿਓ। ਹੁਣ ਆਪਣੇ ਜਿਹੜੇ ਕੱਪੜੇ ਆ, ਕੱਪੜੇ ਤੁਹਾਨੂੰ ਪਤਾ ਹੀ ਆ ਵੀ ਬਹੁਤ ਜ਼ਿਆਦਾ ਹੋ ਜਾਂਦੇ ਆ, ਸੋ ਇਸ ਕਰਕੇ ਤੁਹਾਨੂੰ ਪਤਾ ਹੀ ਆ। ਬਸ ਹੁਣ ਕੱਪੜੇ ਲਾਹ ਲਈਏ ਪਹਿਲਾਂ ਤੇ ਕਰ ਲਈਏ ਵਿਕਰਮ ਹੋਣਾਂ ਦੀ ਵੇਟ, ਤੇ ਚੱਲਦੇ ਆ ਫਿਰ ਤੁਰਦੇ ਆ, ਤੇ ਤੁਹਾਡੇ ਨਾਲ ਵੀ ਕਰਾਉਂਦੇ ਆ ਗੱਲਬਾਤ। ਕਿੱਥੇ ਆਈ ਬਿੱਲੀ? ਤੂੰ ਕੱਪੜੇ ਵੀ ਗੰਦੇ ਕਰ ਲਏ ਆ। ਕਿੱਥੇ ਬਿੱਲੀ
ਉਹਦੇ
ਚਲੀ
ਚਲ ਗਈ?
ਉੱਧਰ ਲੰਘ ਗਈ ਆ ਪਰਲੇ ਪਾਸੇ, ਉੱਧਰ ਸੀ ਪਰੇ ਚਲੀ ਗਈ, ਉਹ ਜਾਂਦੀ ਉੱਧਰ ਸਕੂਲ ਵੱਲ।
ਚੱਲ ਹੈਂ, ਚੱਲ। ਅਸੀਂ ਕਰਦੇ ਪਏ ਵੇਟ ਤੇ ਹਜੇ ਤੱਕ ਆਏ ਨਹੀਂ। ਮੈਨੂੰ ਸਭ ਚੀਜ਼ੀਆਂ ਖਾਣ ਲੱਗ ਗਿਆ।
ਭਾਈ ਕਿੱਥੇ ਬਹਿ ਗਿਆ ਜਾ ਕੇ,
ਆਹ ਦੇਖੋ ਜੀ, ਹੁਣ ਬਾਹਰ ਕਰਦੇ ਪਏ ਵੇਟ ਇਹਨਾਂ ਦੀ, ਪਤਾ ਨਹੀਂ ਇਹਨਾਂ ਨੂੰ ਕਿੰਨਾ ਕੁ ਟਾਈਮ ਲੱਗਣਾ ਹੁਣ,
ਆਇਆ ਹੀ ਨਹੀਂ ਅਜੇ ਤੱਕ।
ਹਜੇ ਤੱਕ ਆਏ ਨਹੀਂ ਆ।
ਉਹ ਕਿੱਥੇ
ਹੈਂ,
ਉਹ ਆ ਗਿਆ
ਕਿੱਥੇ ਆ?
ਕੀ ਆ ਗਿਆ ਨੰਨੂ? ਹੈਂ ਬਿੱਲੀ
ਬੁੱਲੀ।
ਚਲੇ ਗਏ ਨਾ ਉੱਧਰ।
ਹਜੇ ਤਾਂ ਉੱਥੇ ਹੀ ਸੀਗੇ। ਅਸੀਂ ਹੁਣ ਬਾਹਰ ਖੜੇ ਕਰਦੇ ਪਏ ਆ ਜੀ ਵੇਟ। ਇੰਨੀ ਵੇਟ ਗਰਮੀ 'ਚ ਹੁੰਦੀ ਆ ਬੜਾ, ਦੱਸੋ ਤੁਸੀਂ।
ਬਿੱਲੀ ਸਕੂਲੇ ਪੜ੍ਹਨ ਗਈ ਆ,
ਉਹ ਕਹਿੰਦੇ ਤੂੰ ਤਾਂ ਜਾਣਾ ਨਹੀਂ ਆ, ਮੈਂ ਹੀ ਚੱਲ ਜਾ।
ਪੜ੍ਹਨ ਗਈ ਆ ਸਕੂਲੇ ਬਿੱਲੀ।
ਹੂੰ, ਨਿਆਣੇ ਨੂੰ ਝੂਲੇ ਝੂਟਾ ਗਈ ਆ।
ਹਾਂ ਹਾਂ,
ਉਹ ਤੇ ਝੂਟੇ ਲੈਣ ਗਈ ਆ ਬਾਕਰਾਂ ਝੋਲੇ, ਝੂਟੇ ਲੈਣ ਗਈ ਦਿੱਲੀ ਸਕੂਲ।
ਝੂਟੇ ਲੈਣ ਗਈ ਆ ਉਹ। ਝੂਟੇ,
ਕੋਲੇ।
ਆਹੋ, ਤੂੰ ਜਾਂਦਾ ਨੀ,
ਹਾਂ, ਘੋਲਿਆਂ ਤੇ।
ਤੂੰ ਜਾਂਦਾ ਨੀ ਨਾ, ਉਹ ਗਈ ਆ।
ਹਮ
ਦੇਖੀ ਸੀ ਜਾਂਦੀ, ਝੋਲਾ ਵੀ ਚੱਲਿਆ ਸੀ ਨਾ ਉਹਨੇ, ਉਹ ਝੋਲਾ ਵੀ ਸੀ ਨਾ ਉਹ,
ਹਮ ਹਮ
ਬੈਗ ਬੈਗ ਬੈਗ।
ਬੋਤਲ ਵੀ ਸੀ, ਝੋਲਾ ਵੀ ਸੀ, ਇੱਥੇ ਪਾਇਆ ਸੀ ਉਹ ਬੈਗ।
ਮੈਨੂੰ ਲੱਗਦਾ ਕਣੀਆਂ ਜਿਹੀਆਂ ਆਉਣ ਲੱਗ ਗਈਆਂ।
ਆਉਂਦੀਆਂ ਸਿੱਟਾਂ
ਆਹ ਦੇਖੋ ਜੀ, ਛਿੱਟਾਂ ਆਉਣ ਲੱਗ ਗਈਆਂ ਪਾਣੀ ਦੀਆਂ। ਮੀਂਹ ਲੱਗਦਾ ਆ ਜਾਣਾ, ਕਿਉਂਕਿ ਜਿਸ ਹਿਸਾਬ ਨਾਲ ਹੁਮਸ ਹੋਈ ਪਈ ਹੈ ਨਾ, ਹੁੰਮ ਬਹੁਤ ਜ਼ਿਆਦਾ ਹੋਇਆ ਪਿਆ, ਇਸ ਕਰਕੇ ਲੱਗਦਾ ਹੈ।
ਉਹ ਹਾਂ ਪਿੱਛੇ ਮੇਲਾ ਆ
ਕਿੱਧਰ?
ਦੇ ਗੁਰਦੁਆਰੇ ਮੇਲਾ, ਉੱਥੇ ਪ੍ਰੋਗਰਾਮ ਹੁੰਦਾ।
ਹਾਂ, ਉੱਥੇ ਤਾਂ ਮੇਲਾ। ਹਾਂ, ਨਾ ਨਾ, ਪਿੱਛੇ ਹੀ ਰਹਿ। ਜੀ ਜੀ ਹੁਣ ਆਪਾਂ ਤੁਰ ਚੁੱਕੇ ਹਾਂ ਘਰੋਂ ਤੇ ਮਨਵੀਰ ਸਾਡਾ ਬੈਠਾ ਹੋਇਆ। ਮਨਵੀਰ ਨੇ ਸਾਡੇ ਨੇ ਰਾਹ 'ਚ ਕੁੜਤਾ ਪਜਾਮਾ ਪਾਉਣਾ।
ਹੂੰ, ਮੈਂ ਰਾਜ ਪਾਉਣਾ
ਹਜੇ ਨਹੀਂ ਪਾਉਣਾ ਇਹਨੇ।
ਉਹ ਇਹਨਾਂ ਨੂੰ ਮੈਂ ਯਾਦ ਕਰਾਇਆ ਤੇ ਇਹਨਾਂ ਨੇ ਕੁੜਤਾ ਪਜਾਮਾ ਵੀ ਪਾ ਲਿਆ। ਮੈਂ ਤਾਂ ਪਾਉਣਾ ਸੀ ਮਨਵੀਰ ਦੇ, ਤੁਸੀਂ ਐਵੇਂ ਜੇ ਦੇ ਹੈ ਤੁਸੀਂ ਐਵੇਂ।
ਚੂ ਚੂ
ਆ ਕਹਿੰਦਾ
ਮੇਰੀ ਧੌਣ ਘੁੰਮਦੀ ਨੀ ਨਾ, ਜਲੂਸ ਤੇਰਾ ਕੱਢਣ ਦੇ ਲੱਗਾ।
ਨਹੀਂ, ਏਦਾਂ ਏਦਾਂ ਕਰ ਤਾਂ ਮਾੜੀ ਜਿਹੀ ਹੁੰਦੀ ਨਹੀਂ, ਏਦਾਂ ਤਾਂ ਹੌਲੀ ਹੌਲੀ।
ਹਮ ਇਹ ਲੈ ਲੋ, ਇਹ ਨਾ ਜਾਣ ਜਾਣ ਕੇ ਮਸ਼ਕਰੀਆਂ ਕਰਦਾ ਕਿ ਮੈਨੂੰ ਰਾਹ ਦੇ ਵਿੱਚ ਨਾ ਕੁਝ ਮਿਲ ਜਾਵੇ, ਪਾਪਾ ਮੈਨੂੰ ਨਾ ਪਤਿਆ ਕੇ ਕੋਈ ਚੀਜ਼ ਲੈ ਦੇਵੇ।
ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ ਖਾਂਦਾ ਵਾ,
ਪਤਾ ਨਹੀਂ ਇਸ ਮੁੰਡੇ ਦੇ ਹੀ ਰਾਹ 'ਚ ਚੀਜ਼ਾਂ 'ਚ ਇਹਦੇ ਪੈਸੇ ਨਿਕਲ ਜਾਂਦੇ।
ਚੀਜ਼ਾਂ ਹੀ ਦੇਖਦਾ ਰਹਿੰਦਾ ਹਨਾ ਨੰਨੂ।
ਲੈ ਆਹ ਲੈ ਲੋ। ਇੱਕ ਧੌਣ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਆ, ਇੰਨਾ ਜ਼ਿਆਦਾ ਬੁਰਾ ਹਾਲ ਆ, ਸਵੇਰ ਦਾ ਹੀ ਬੁਰਾ ਹਾਲ ਹੋਇਆ ਪਿਆ।
ਆਏ ਮੰਮੀ ਆ।
ਤਾਂ ਅਸੀਂ ਵੇਟ ਕਰਦੇ ਪਏ ਆ ਭਾਜੀ ਦੀ।
ਮੈਂ ਤਾਂ ਹੀ ਨਹੀਂ ਪੱਕ ਜ਼ਿਆਦਾ ਇੱਕ ਪਾਸੇ ਲੈਂਦੀ, ਨਹੀਂ ਤਾਂ ਮੇਰੀ ਵੀ ਇਹੀ ਆਦਤ ਮਾੜੀ ਮਾੜੀ ਦੁਖਦੀ ਆ।
ਭਾਜੀ ਨੂੰ ਪੁੱਛ ਲਓ ਕਿੱਥੇ ਆ ਗਏ। ਉਹ ਕਿੰਨਾ ਟਾਈਮ ਹੋ ਗਿਆ ਆ, ਜਾਣਾ ਕਿਹੜੇ ਟਾਈਮ ਆ? ਤਿੰਨ ਤਾਂ ਵੱਜ ਚੁੱਕੇ ਆ।
ਹਮ, ਤਿੰਨ ਵੱਜ ਗਏ,
ਨੰਨੂ ਨਹੀਂ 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 ਓਏ ਹੋਏ।
ਸਾਢੇ ਤਿੰਨ।
ਲੈ ਕਾਲਾ ਹੀ ਪੈ ਜਾਣਾ।
ਤੋ ਲੋ ਜੀ, ਆ ਗਏ ਆਪਾਂ ਰਾਜਾ ਸਾਹਿਬ ਜੀ। ਸੋ ਤੁਹਾਨੂੰ ਪਤਾ ਆਪਾਂ ਹਰੇਕ ਐਤਵਾਰ ਆਈਦਾ ਆ। ਸੋ ਇੱਧਰ ਪ੍ਰੀਤ ਤੁਰੀ ਹੋ ਆ, ਇੱਧਰ ਮੰਮਾ ਤੁਰੀ ਹੋ ਤੇ ਨਾਲ ਆਪਣੇ ਸੁਨੀਲ ਆ। ਸੋ ਆ ਝੁੱਡੂ ਤੁਰਿਆ ਸੁਨੀਲ, ਝੁੱਡੂ ਝੁੱਡੂ ਸੁਨੀਲ।
ਸੀਐਮ ਸਾਹਿਬ ਤੁਰੇ ਆ।
ਆਹ ਦੇਖੋ ਇੱਧਰ ਫੋਟੋਆਂ ਚੈੱਕ ਕਰੋ ਤੁਸੀਂ, ਬਾਬਾ ਜੀ ਦੀਆਂ ਫੋਟੋਆਂ ਬਹੁਤ ਲੱਗੀਆਂ ਆ। ਓਏ ਹੋਏ ਹੋਏ ਬਾਬਾ, ਫੋਟੋ ਕਿੰਨੀ ਸੋਹਣੀ ਓਏ, ਫੋਟੋ ਦੇਖੋ ਕਿੰਨੀ। ਅੰਕਲ ਜੀ, ਕਿੰਨੇ ਦੀ ਫੋਟੋ ਆਹ ਵਾਲੀ? ਹਾਂਜੀ, ਬਾਰਾਂ ਸੌ ਦੀ। ਸਹੀ ਸੀ ਲਾਓ, ਅੱਠ ਸੌ ਰੁਪਇਆ ਲੈ ਲਓ। ਨਹੀਂ, ਚਲੋ ਆ ਜਾਓ ਫਿਰ। ਯਾਰ ਲੈਣੀ ਆ ਫੋਟੋ। ਲੋ ਜੀ, ਗੱਲ ਨਹੀਂ ਬਣੀ। ਅੰਕਲ ਕਹਿੰਦਾ ਬਾਰਾਂ ਸੌ, ਮੈਂ ਕਿਹਾ, ਅੰਕਲ ਕਹਿੰਦਾ ਬਾਰਾਂ ਸੌ, ਮੈਂ ਕਿਹਾ ਅੰਕਲ ਜੀ ਤੁਸੀਂ ਮੇਰੇ ਤੋਂ ਅੱਠ ਸੌ ਰੁਪਇਆ ਲੈ ਲਓ। ਉਹਨੂੰ ਦਿੱਤੀ ਨਹੀਂ ਫੋਟੋ। ਹੁਣ ਆਪਾਂ ਆਪਾਂ ਏਦਾਂ ਕਰਦੇ, ਗੱਲ ਸੁਣ ਪ੍ਰੀਤ, ਇੱਧਰ ਮੰਮੀ ਇੱਧਰ ਆਓ। ਮੈਂ ਕਿਹਾ ਆਪਾਂ ਫੋਟੋ ਲੈ ਕੇ ਜਾਣੀ ਆ, ਠੀਕ ਆ?
ਬਾਬਿਆਂ ਦੀ।
ਇੱਕ ਆਹੋ ਫੋਟੋ ਜਾਂ ਫੇਰ ਮੰਦਿਰ ਦੇਖਣਾ, ਮੰਦਿਰ ਮਿਲਦਾ ਹੋਇਆ ਇੱਥੋਂ ਮੰਦਿਰ ਲੈਣਾ ਹੈ।
ਮੰਦਰ
ਇੱਥੋਂ ਮਿਲਦੇ ਆ ਮੰਦਿਰ ਨਿੱਕੇ ਨਿੱਕੇ, ਮੈਂ ਦੇਖੇ ਆ ਪਏ ਕਿਤੇ, ਦੇਖਿਓ।
ਅੱਗੇ ਦੁਕਾਨ ਆ
ਹੈਗੀ ਆ ਦੁਕਾਨ ਇੱਥੇ ਇੱਕ ਅੱਗੇ ਮੰਦਿਰ ਆ, ਮੰਦਿਰ ਹੈਗੇ ਉੱਥੇ, ਮੰਦਿਰ ਇੱਕ ਮੰਦਿਰ ਲੈ ਕੇ ਜਾਣਾ ਆਪਾਂ, ਹੈ ਮੰਦਿਰ ਲੈ ਕੇ ਜਾਣਾ ਆਪਾਂ।
ਤੁਹਾਨੂੰ ਮੈਂ ਦੱਸੂੰਗੀ ਕਿਹੜੀ ਦੁਕਾਨ ਆ।
ਸੋ ਲੋ ਜੀ ਦੋਸਤੋ, ਬਣੇ ਰਹੋ ਬਲੌਗ ਨਾਲ, ਮੰਦਿਰ ਚੈੱਕ ਕਰਿਓ, ਮੰਦਿਰ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ, ਇੱਥੇ ਮਿਲਦੇ ਆ।
ਜੀ ਜੀ ਆਪਾਂ ਨੂੰ ਇੱਥੇ ਮਿਲ ਗਏ ਸੀਗੇ ਆਂਟੀ ਹੁਣੀ, ਸੋ ਸਾਡਾ ਵਲੌਗ ਦੇਖਦੇ ਸੀਗੇ।
ਵਨ ਟੂ ਹੱਥ ਫੜ ਪਹਿਲਾਂ।
ਲੈ ਕੇ ਦੋ ਇਹਨੂੰ ਚੀਜ਼।
ਆ
ਉਹ ਮਸਜਿਦ ਬਣਾਇਆ
ਐਨ ਜਲਦੀ ਜਲਦੀ ਕਹਿੰਦਾ ਕਿ ਮੈਨੂੰ ਆਈਸਕ੍ਰੀਮ ਦੇ ਦਿਓ ਬਸ।
ਸੱਪ ਕਿੱਡਾ ਰਬੜ ਰਬੜ ਪਈ, ਕਹਿੰਦਾ ਸੱਪ ਕਿੱਡਾ।
ਸ਼ੱਪ ਕਿੱਡਾ ਆਹ ਦੇਖੋ
ਇਹਨੂੰ ਜਿਹੜੀ ਚੀਜ਼ ਕਹੀ ਸੱਪ ਦੀ ਹੈ।
ਇੱਕ ਬੜੀ ਇੱਕ ਮਿੰਟ ਇੱਕ ਮਿੰਟ
ਭਜਾਉਂਦਾ ਦੇਖੋ ਕਿੱਦਾਂ ਆ।
ਰਬੜ ਪਈ, ਕਹਿੰਦੇ ਸੱਪ ਕਿੱਡਾ।
ਮੇਰੇ ਮਨ ਮਨੂ ਨੇ ਇੱਕ ਰੀਲ ਬਣਾ ਮੇਰੀ। ਇਹ ਫਰੈਸ਼ ਹੀ ਹੈ ਨਾ?
ਕਿੱਥਾ ਲਿਆਵੇਂਗਾ?
ਜਰਾ ਕੀ ਹੈ ਇਦਾਂ ਹੀ ਹੈ।
ਤੇਰੀਆਂ
ਉਹ ਗਿਰੀਆਂ ਦੇ ਉਹ
ਨਹੀਂ, ਡੱਬੇ ਤੇ ਦੱਸ ਲੈ ਵੀਰਵਾਰ।
ਤੇਰੀ ਦੇ ਅੰਦਰ
ਆਂਟੀ ਹੋਰ ਦੇ ਡੱਬਾ।
ਡੱਬਾ
ਕੀ ਹੋਇਆ ਇਹਨੂੰ? ਕੀ ਹੋਇਆ?
ਕੁਛ ਨਹੀਂ, ਹੋਰ ਦੇ ਦੋ, ਹੋਇਆ ਨਹੀਂ ਕੁਛ, ਹੋਰ ਦੇ ਦੋ।
ਤੋੜ ਲੈ ਇਹਨੂੰ ਡੱਬੇ
ਹੋਰ ਲਿਆ ਦੋ, ਕੋਈ ਗੱਲ ਨਹੀਂ।
ਵਿੱਚੋਂ ਬਣਿਆ ਆ ਤੇ ਇਹ ਏਦਾਂ ਹੀ ਹੋਇਆ ਆ।
ਮੈਂ ਕਿਹਾ ਹੋਰ ਦੇ ਦੋ ਇੱਕ ਡੱਬਾ।
ਚਾ ਮਾਤਾ ਕੋ ਲੈ ਬਦਲ ਕੇ, ਮਾਤਾ ਕੋ ਬਦਲ ਕੇ ਲੈ ਡੱਬਾ।
ਆਹ ਕਾਹਦਾ ਆ?
ਇਹ ਬੇਸਣ ਦਾ ਲੈ ਲਓ।
ਨਹੀਂ, ਪਤੀਸਾ ਹੀ ਲੈਣਾ
ਪਤੀਸਾ ਹੀ ਲੈਣਾ ਇਹਨਾਂ ਨੇ।
ਇੱਕ। ਤੇਲ ਆਹ ਤੇਲ।
ਆਂਟੀ ਸੌ ਦੀਆਂ ਪਰਚੀਆਂ ਹੈਗੀਆਂ ਦੇ ਦੂੰਗੇ।
ਪਾਚੀਆਂ ਦੇ ਆਪਣੇ ਕੋਲ ਮਿਲ ਜਾਂਦੀ ਪਰਚੀ ਗੇੜ ਦੇ ਨਾਲੇ ਸਿਆਣ ਕਰ
ਲੋ ਜੀ,
ਨੰਨੂ ਮੰਮਾ ਦੇ ਕੋਲ ਆ,
ਭਰਾਵਾ ਅਸੀਂ ਕਿਹੜੇ ਸਾਨੂੰ ਤਾਂ ਪਾ ਊੜਾ ਐੜਾ ਨਹੀਂ ਹੁੰਦਾ, ਤੂੰ ਪੈਨ ਫੜਾਈ ਜਾਂਦਾ ਸਾਨੂੰ।
ਕਹਿੰਦਾ ਤੁਹਾਨੂੰ ਉੜਿਆ ਨੂੰ ਤੁਹਾਨੂੰ ਪੈਨ ਫੜਾਈ ਜਾਂਦੇ।
ਹਾਂ, ਨਾਲੇ ਤੂੰ ਪੈਨ ਵੇਚਣ ਡਿਆ ਆ।
ਇਹਨਾਂ ਨੂੰ ਸੋਮਵਾਰ ਲੈ ਲਵਾਂਗੇ।
ਇਹਨੂੰ ਦੋ ਪਹਿਲਾਂ ਮਨਵੀਰ ਨੂੰ।
ਇਹਨੂੰ ਚੀਜ਼ੀ ਲੈ ਲੈਣੀ, ਕਿੰਨੀਆਂ ਲੈ ਲੈਣੀਆਂ
ਉੱਪਰ ਬਣਾ
ਵੀਡੀਓ ਕਿਹੜੀ ਮੇਰੀ ਗੱਲ ਬਲੌਗ
ਜਹਾਜ਼ ਬਾਬੇ
ਯਾਰ, ਬਲੌਗ ਤਾਂ ਪ੍ਰੀਤੀ ਬਣਾਉਂਦੀ
ਮੈਂ ਤਾਂ ਪਰੇ ਹੋ ਜਾ ਯਾਰ।
ਨੰਨੂ ਦੇਖੋ ਦੇਦਾ,
ਬਣਾ ਯਾਰ। ਬਾਬਾ ਬਣਾ ਦੇ ਵਿੱਚ, ਹੁਣ ਟਾਈਮ ਹੋ ਗਿਆ, ਉਮਰ ਕਿੰਨੀ ਹੋ ਗਈ ਆ, ਬਣਾ ਦੋ ਹੁਣ ਸਾਨੂੰ ਵਿੱਚ ਜਹਾਜ਼ ਦੇ।
ਕਹਿੰਦਾ ਉਮਰ ਕਿੰਨੀ ਹੋ ਗਈ ਆ।
ਆਂਟੀ ਹੋ ਗਏ ਨਾ ਪੈਸੇ?
ਨਹੀਂ ਯਾਰ ਬੰਦਾ ਕਰੋ, ਮੈਂ ਵੀਡੀਓ ਬਣਾਉਂਦਾ ਮੋਹਰ ਤੇ ਆ ਗਿਆ ਦੱਸ ਤੂੰ ਉਥੋਂ ਉੱਤਰ
ਹਾਂਜੀ ਠੀਕ ਆ। ਚੱਲ ਮੇਰਾ ਫੋਨ ਕਿੱਥੋਂ ਆ?
ਚਲੋ ਜੀ ਆਪਾਂ ਪਹੁੰਚ ਚੁੱਕੇ ਹਾਂ ਰਾਜਾ ਸਾਹਿਬ ਤੇ, ਕਰ ਲਓ ਸਾਰੇ ਜਾਣੇ ਦਰਸ਼ਨ।
ਜੀ ਅਰੇ
ਚੱਪਲ ਤੁਹਾਡੀ ਕਿੱਥੇ ਆ?
ਚੱਪਲਾਂ ਲਾਈਆਂ ਨੀ ਤੁਸੀਂ
ਵਿੱਚੇ ਹੀ ਵਿੱਚੇ ਹੀ ਲਾਤੀਆਂ ਮੈਂ।
ਨਹੀਂ, ਕਿੱਥੇ ਲਾ ਕੇ ਆਏ ਆ?
ਮਨਵੀਰ ਤੇ ਗੱਡੀ 'ਚ?
ਅਸੀਂ ਗੱਡੀ
ਚਲੋ ਤੇ ਇੱਥੇ ਲਾ ਦੋ।
ਅਸੀਂ ਚੱਲੇ ਆ।
ਗਾਓ ਯਾਰ।
ਪ੍ਰੀਤ ਦੀ ਸਹੇਲੀ ਮਿਲ ਗਈ ਆ। ਆ ਲੈ ਫੜ ਬਣਾ।
ਮੈਂ ਕਿਹਾ ਜਹਾਜ਼ ਲੱਗੇ ਚੜਾਉਣ, ਪਾਸਪੋਰਟ ਬਣਿਆ ਨਹੀਂ। ਮੈਂ ਕਿਹਾ ਚੜਾ ਆਂਟੀ ਵੀ ਆ। ਮੈਂ ਤਾਂ ਦੇਖਿਆ ਤੈਨੂੰ ਆ, ਹੁਣ ਆਇਆ ਨਾ, ਮੈਂ ਤੂੰ ਦੇਖਿਆ, ਮੈਂ ਕਿਹਾ
ਸਾਲੇ ਮੈਂ ਬੰਦ ਕਿੱਥੋਂ ਕਰਾਂ? ਇੱਧਰ ਆ, ਬੰਦ ਕਰ ਮੇਰੇ ਹੱਥ ਤੈਨੂੰ ਨੀ ਮੈਂ।
ਹਲੋ। ਤੇ ਸਾਨੂੰ ਕਹਿੰਦਾ ਕਹਿੰਦਾ ਇੱਕ ਨਾ ਸਕੰਜਾ ਬਣਾਓ ਮੇਰੇ ਆਲੇ ਦੁਆਲੇ, ਮਤਲਬ ਇਹ ਨਾ ਵੀਡੀਓ ਬਣਾਉਂਦਾ ਹੁੰਦਾ ਸਾਡੀ, ਇਹਦੇ ਵਿੱਚ ਲੋਕ ਬਹੁਤ ਵੱਜਦੇ ਆ ਕੇ ਭੜਕ ਭੜਕ।
ਕਿਆ ਮੈਂ ਮੈਂ ਤੇ ਵੱਜਦੇ ਬਹੁਤ ਆ।
ਤੇ ਕਹਿੰਦਾ ਵੀ ਇੱਕ ਨਾ ਸਕੰਜਾ ਬਣਾਓ ਵੀ ਜਿਹੜਾ ਮੇਰੇ ਆਲੇ ਦੁਆਲੇ ਕੋਈ ਆ ਕੇ ਵੱਜੇ ਨਾ, ਮੇਰੇ ਤੋਂ ਪਹਿਲੇ ਹੀ ਦੂਰ ਰਵੇ ਦੋ ਚਾਰ ਫੁੱਟ।
ਹਾਂ, ਮੈਂ ਸੇਫ ਰਵਾਂ।
ਹੁਣ ਹੁਣ ਤੁਸੀਂ ਦੱਸੋ, ਇਹ ਲਈ ਸਕੰਜਾ ਬਣਾਇਆ ਜਾਵੇ?
ਯੈਸ।
ਪ੍ਰੀਤੀ ਕਿੱਥੇ ਆ? ਮੈਂ ਕਿਹਾ ਸੁਨੀਲ ਕਹਿੰਦਾ ਕਹਿੰਦਾ ਇੱਕ ਨਾ ਕਹਿੰਦਾ ਇੱਕ ਸਕੰਜਾ ਬਣਾਓ।
ਇੱਕ ਏਦਾਂ ਯਾਰ, ਮੈਨੂੰ ਰੇੜੀ ਬਣਾ ਕੇ ਦੋ ਇਦਾਂ ਦੀ,
ਕੀ
ਰੇੜੀ ਬਣਾ ਕੇ ਦੋ, ਮੈਂ ਇੱਥੇ ਬਹਿ ਕੇ ਲਾਇਆ ਕਰੂੰ ਬਲੌਗ, ਇੱਥੇ ਬਹਿ ਕੇ ਬਣਾਇਆ ਕਰੂੰ, ਨਾਲੇ ਬਣਾਇਆ ਕਰੂੰਗਾ।
ਰੇੜੀ ਲੈ ਕੇ ਬਲੋਕ ਲਾਇਆ ਕਰਨਾ, ਬਣਾਇਆ ਕਰਨਾ। ਅੱਛਾ ਢੂਲ ਆਹ ਤਾਂ ਵਧੀਆ ਆ।
ਤੋਰਾਂ ਦੇ ਵਿੱਚ ਤਕਰੀਬਨ ਹੀ ਪੈਂਡਲ ਮਾਰੇ ਅੱਗੇ।
ਭਾਈ ਪਾ ਦਈਏ ਯੋਗਦਾਨ ਫਿਰ ਰੇੜੀ 'ਚ।
ਅੱਛਾ,
ਜੈ ਰਾਜਾ ਸਾਹਿਬ ਜੀ।
ਨਹੀਂ ਤਾਂ ਇਹਦੇ ਨਾਲ ਦੀ ਲਾ ਦੋ ਫਿਰ, ਨਾਲੇ ਪੀ ਪੀ ਕਰਦਾ।
ਓਏ ਆਹ ਕੁਲਚੇ ਖਾਂਦੇ ਆਹ ਦੇ ਅੰਕਲ ਤੋਂ। ਓਏ ਆਹ ਕੁਲਚੇ ਸਵਾਦ ਹੋਣੇ ਸੁਨੀਲ ਓਏ, ਇਹ ਤਾਂ ਖਾਈਏ।
ਇਹ ਤੋਂ
ਲੋ ਜੀ ਅੰਕਲ ਜੀ, ਦਿਓ ਤਾਂ ਕੁਲਚਾ ਇੱਕ। ਕਿੰਨੇ ਦਾ ਆ? ਕਿੰਨੇ ਦਾ ਅੰਕਲ?
ਕੋਈ ਨਾ ਖਾਣਾ।
ਦੇ ਦਿਓ। ਲੋ ਜੀ, ਆਪਾਂ ਲੱਗੇ ਖਾਣ ਕੁਲਚੇ ਅੰਕਲ ਤੋਂ।
ਅਪਲਾਈ ਨਹੀਂ, ਅਪਲਾਈ ਕਰਦੇ। ਅਸੀਂ ਫਕੀਰ ਹੈ ਛੜੇ, ਕਿਉਂਕਿ ਮੈਂ ਵਿਆਹ ਨਹੀਂ ਕਰਦਾ ਕਦੀ। ਨੋ ਪ੍ਰੋਬਲਮ ਵਿਆਹ ਕੋ। ਜਾਓ, ਅਪਲਾਈ ਕਰਦੇ ਜਾਂਦੇ। ਮੈਂ ਤਾਂ ਦੇਖਦਾ ਜਿਹੜੀ ਅੱਖ ਦੇ ਵਿੱਚ ਅੱਖ ਹੁੰਦੀ ਦੇਖ ਲੈ। ਪਾਗਲ ਹੈ, ਫਕੀਰ ਹੈ। ਇਹਨੇ ਦੇਖੀ ਇੰਗਲੈਂਡ ਗੱਡੀ ਚਲਾਇਆ।
ਹਲੋ, ਆਓ ਤੁਸੀਂ ਖਾਓ।
ਸਾਨੂੰ ਲੱਗਾ ਕਿ ਕਿਤੇ ਆਪਣੇ ਲਈ ਆਏ ਕਿਹਾ ਵੀ ਅਸੀਂ ਤਾਂ ਕਰਵਾਏ ਵੀ ਨਹੀਂ।
ਮੈਨੂੰ ਇੱਕ ਵਾਰ ਮੈਂ ਲੰਗਰ 'ਚ ਘੁੰਮ ਜਾਵਾਂਗੀ, ਪਰ ਇਹ ਕੁਲਚਾ ਨਹੀਂ ਖਾਣਾ।
ਆਹ ਵੇਖੋ ਨੰਨੂ ਸਾਡਾ, ਆ ਦੇਖਿਓ, ਇਹ ਤੋਂ ਕੁਲਫੀ ਫੜ ਲੈਣੀ, ਦੇਖਿਓ ਕੀ ਕਰਦਾ।
ਉਹਨੇ ਕੱਪੜੇ ਲਵੇੜ ਲੈਣੇ।
ਓਏ ਉਹ ਆ ਦੇ ਲੀਡ, ਓਏ ਵਿਕਰਮ ਆਪਣੇ ਕੰਮ ਦੀ ਲੀਡ ਤਾਂ ਹੁਣ ਮੇਰੀ ਆ ਤੇ ਉਹਨੇ ਚਾਰ ਪੰਜ ਮੀਟਰ ਦੀ।
ਓਏ।
ਉਹ ਦੇਖ,
ਆਹ ਦੇ
ਉਹ ਲੀਡ ਮੇਰੀ ਦਾ ਤੂੰ ਕੁਲਫੀ ਖਾ ਗਿਆ।
ਨੰਨੂ ਨਹੀਂ ਦੇ ਦੋ ਵਿਕ। ਹਾਏ,
ਲੀਡ ਵਾ ਇਹ,
ਉਹਨਾਂ ਨੇ ਤਾਂ ਕਿਆ
ਹੋਰ ਲੈ ਦਿੰਦਾ।
ਆ ਲੀਡ ਆ
ਉਹ ਲੀਡ ਲੈ, ਆਹ ਕਿੱਡੀ ਲੰਬੀ ਲੀਡ ਆ।
ਦੇਖੋ, ਅਸੀਂ ਦੇਖ ਲਿਆ ਉਹ ਹੈ। ਉਹ ਵੀ
ਨਾ ਭਰਾਵਾ, ਦੋ ਸੌ ਦੀ
ਕਿੰਨੇ ਦੀ?
ਆਈਫੋਨ ਦੀ ਹੈਗੀ?
ਉਹ ਦੂਜੀਆਂ ਹੀ ਆ ਭਰਾਵਾ।
ਉਹ ਲੀਡ ਦੇਖੋ ਕਿੱਡੀ ਆ।
ਸਹੀ ਗੱਲ, ਕੰਮ ਦੀ ਚੀਜ਼ ਆ।
ਆਈਫੋਨਾਂ ਦੀਆਂ ਵੀ ਰੱਖੋ ਨਾ।
ਆ ਚਾਰਜਰ
ਨੰਨੂ,
ਨਾ ਲੀਡ
ਇਹ ਕਿੱਦਾਂ ਖਾਣਾ ਤੂੰ?
ਨਹੀਂ ਨਹੀਂ, ਪਰ ਕਰੰਟ ਤਾਂ
ਖਾਂਦਾ ਦੇਖੋ ਮੇਰਾ ਪੁੱਤ ਕਿੰਨਾ ਵਧੀਆ। ਨੰਨੂ ਜਲਦੀ ਖਾ ਲਾ। ਓਏ ਹੋਏ, ਖਾ ਲਈ।
ਭਾਈ ਆ ਕੀ ਆ?
ਆ ਮੰਮੀ ਫੜੇ ਫੜੇ ਮਾੜਾ ਨੈਪਕਿਨ ਦੇ ਨਾਲ ਹੱਥ ਸਾਫ਼ ਕਰ।
ਹਾਏ
ਅੰਕਲ ਅਖਬਾਰ। ਹਾਂਜੀ ਜੀ, ਹੁਣ ਆਪਾਂ ਨਿਕਲ ਚੁੱਕੇ ਹਾਂ ਬਾਹਰ।
ਹਾਂ, ਗਰਮੀ ਬਹੁਤ ਆ।
ਸੋ ਹੁਣ ਆਪਾਂ ਹਾਏ ਡਿੱਗ ਚੱਲਾ ਲਿਫਾਫਾ।
ਖੜੇ ਨਹੀਂ ਉਹ ਹੁੰਦਾ ਹੈਗਾ ਇੰਨੀ ਗਰਮੀ ਆ। ਗਰਮੀ ਬਹੁਤ ਆ
ਕੁਛ ਵੀ ਨਹੀਂ, ਗਰਮੀ ਇੱਥੇ ਬਹੁਤ ਜ਼ਿਆਦਾ ਹੋਈ ਹੈ।
ਸੱਚੀ, ਗਰਮੀ ਬਹੁਤ ਆ। ਗਰਮੀ ਤਾਂ ਏਦਾਂ ਚ ਖੜਿਆਂ ਦੀ ਨਿਚਣ ਰਹੀ ਆ। ਮੈਂ ਤਾਂ ਮੈਂ ਤਾਂ ਪਿੱਛੋਂ ਕੱਪੜਿਆਂ ਤੋਂ ਬਾਹਰ ਨਿਕਲਿਆ ਹੀ।
ਸਹੀ ਗੱਲ ਹੈ।
ਗਰਮੀ ਹੈ ਬਹੁਤ।
ਚਲੋ ਜੀ, ਨੰਨੂ ਸਾਡਾ ਜਦੋਂ ਬਹੁਤ ਕਰਦਾ ਸੀ ਚੀਜ਼ ਲੈਣ ਲਈ
ਉਹ ਪਤਾ ਨੀ ਉਹ ਕੀ ਲੱਗਾ ਲੈਣ।
ਹੈ।
ਆ ਦੇ ਕੀ ਲੈ, ਏਦਾਂ ਲੋਕੀ ਇੱਥੇ ਦੁਕਾਨਾਂ ਦੁਕੂਨਾਂ ਪਾ ਕੇ ਵੇਲੇ ਏਦਾਂ ਬੈਠੇ ਵਿਚਾਰੇ ਹਨਾ।
ਉਹਨਾਂ ਦੀ ਵੇਟ ਕਰ ਲਓ,
ਆ ਗਿਆ ਉਹ ਤੁਰਿਆ ਆਉਣਾ, ਕਿੱਥੇ ਗਿਆ?
ਆਹ, ਨਹੀਂ ਆ ਲੈਂਦਾ ਸਾਈ ਇੱਥੇ।
ਇੱਥੇ ਵੀ ਛਾਂ ਹੈ। ਆਹ ਦੇਖੋ
ਓਏ
ਭਰਾਵਾ ਆਪੇ ਲੈ ਲੈਣਾ, ਭੂਈ ਨੇ ਬਣਦੀ ਹੈ। ਇਹਨੂੰ ਵੀ ਲੈ ਦਿਓ ਖਾਣਾ।
ਦੇ ਦੇ ਇਹਨੂੰ।
ਕੀ
ਉਹ ਮੁੰਡਾ ਡੋਲ ਲੈਣਾ।
ਅੱਗੇ ਡੋਲਣ ਆ ਜਾ।
ਪਾਪਾ ਦਿੰਦਾ ਤੈਨੂੰ, ਪਾਪਾ ਦਿੰਦਾ ਤੈਨੂੰ। ਕੀ ਕਹਿੰਦਾ? ਖਰਾ ਕਹਿੰਦਾ ਦਿਖਦਾ ਨੀ ਕਿ ਕੰਮ ਨਹੀਂ ਆਉਂਦੀ।
ਤੈਨੂੰ ਦਿਖਦਾ ਨੀ?
ਕਹਿੰਦਾ ਦੇਖ,
ਕਹਿੰਦਾ ਵੇ ਕਿੱਦਾਂ
ਚਲ ਗਿਆ ਕੱਲਾ ਉਹ ਮੂੰਹ ਸਾਫ਼ ਕਰਦਾ ਆਪਣਾ।
ਕਹਿੰਦਾ ਮਨਜੀਤ ਖਰਾ ਕਹਿੰਦਾ ਤੈਨੂੰ,
ਆ ਤੁਸੀਂ ਆਪਣੇ ਰੁਮਾਲ ਨਾਲ ਕਰ ਦੋ ਇਹਦਾ ਮੂੰਹ ਸਾਫ਼।
ਕਹਿੰਦਾ ਚੱਕੇ ਤੇ ਕਹਿੰਦਾ ਨੀ, ਕਹਿੰਦਾ ਹੁਣ ਸ਼ਾਮ ਨਹੀਂ ਆਉਂਦੀ।
ਇੱਧਰ ਬਾਹਰ ਕਰਦਾ ਤੁਰਿਆ ਜਾਂਦਾ ਐ ਧੌਣ ਤੇ ਮੇਟ ਕੋਲ ਹੱਥ ਮਾਰੀ ਜਾਂਦਾ।
ਆਹੋ, ਇਹ ਤੁਰਦਾ ਦੇਖ, ਤੁਰਦਾ ਦੇਖ।
ਯਾਰ, ਮੰਦਰ ਵਾਲੀ ਦੁਕਾਨ ਕਿੱਥੇ ਆ?
ਉਹ ਤੇ ਤੁਹਾਨੂੰ ਮੈਂ ਕਿਹਾ ਸੀਗਾ ਉੱਧਰ ਹੀ ਆ,
ਹੈ ਨਹੀਂ ਸੀਗੀ।
ਹਾਂ ਦੇ ਪਾਪਾ,
ਹੈਗੀ ਆ।
ਮੈਨੂੰ ਤਾਂ ਦਿਖੀ ਨਹੀਂ।
ਉਹ ਤੇ ਫੋਟੋ ਮੰਦਰ ਵਾਲੀ ਦੁਕਾਨ ਕਿੱਥੇ? ਫੋਟੋਆਂ ਵਾਲਾ ਤਾਂ ਆਇਆ। ਮੰਦਰ ਉਧਰ ਪਿੱਛੇ ਆ ਕਹਿੰਦੀ।
ਹੂੰ, ਦੇਖੋ ਬੱਤੀ ਇਹ।
ਆਹ ਦੇ ਇੱਕ ਫੋ- ਆਹ ਦੇ ਇੱਕ ਫੋ- ਉਹ ਦੁਕਾਨ।
ਇੱਥੇ ਹੋਣੇ ਆ ਇੱਥੇ।
ਲੈ ਆਈਸਕ੍ਰੀਮ ਲੈ ਦੋ।
ਹਾਂ, ਲੈ ਲਾ।
ਆ ਪੀ ਇਹਨੂੰ।
ਦਸ ਵਾਰ ਰੋਤਾ ਇਹਨਾਂ।
ਮੈਂ ਮਨਵੀਰ ਤੈਨੂੰ ਲੈ ਕੇ ਦਿੱਤੀ ਚੀਜ਼ੀ ਹੁਣੀ, ਮੈਂ ਫੜੇ ਨੂੰ ਇਹਨੂੰ ਪੀ ਪਹਿਲਾਂ।
ਦਸ ਵਾਰ ਰੋਤਾ ਇਹਨੂੰ ਉੱਥੋਂ ਤੁਰੇ ਨੂੰ ਸਾਨੂੰ।
ਲੈ ਲਾ, ਵਿਗੜ ਗਿਆ।
ਯਾਰ ਬਹੁਤ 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 ਪੈਸੇ ਖਰਚਾਉਂਦਾ ਆ।
ਇੱਧਰ।
ਹਾਂਜੀ, ਲੋ ਜੀ ਇੱਧਰ
ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਅਸੀਂ ਗੁਜਰਾਤ ਘੁੰਮਣ ਲਈ ਗਏ ਸੀ। ਸੇਮ ਇਹੋ ਜਿਹੀਆਂ ਫਰੋਕਾਂ ਅਸੀਂ ਉੱਥੇ ਦੇਖੀਆਂ ਸੀ।
ਇੱਧਰ ਦੀਦੀ ਹੁਣੀ ਮਿਲ ਗਏ ਸਾਨੂੰ ਤੇ ਇੱਧਰ ਫਰਾਕਾਂ ਖਰੀਦਣ ਦੇ ਆ। ਕਿਹੜਾ ਲੈਣਾ ਕਲਰ? ਆਹ ਆ ਵਧੀਆ। ਚੱਲ ਘਰੇ ਪਾਲੀ। ਆਹੋ ਹੈ ਦੀਦੀ ਹੁਣੀ ਮਿਲ ਗਏ ਇੱਧਰ। ਆਹ ਲੈ ਲਾ।
ਇੱਧਰ ਵੀ ਕੈਮਰਾ ਮਾਰ।
ਹਾਂ ਹਾਂ ਬਣਾ ਲਿਆ ਦੀ। ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ? ਚਲੋ ਵਧੀਆ ਵਧੀਆ। ਕਿੱਥੋਂ ਤੁਸੀਂ? ਠੀਕ ਆ ਠੀਕ ਆ ਠੀਕ ਆ। ਹੂੰ ਕਿੱਧਰ ਗਿਆ ਸੁਨੀਲ?
ਉਹ ਚਲੇ ਗਿਆ ਮੋੜ।
ਲੋ ਜੀ ਆ ਬੱਸ ਦੇ ਪੈਸੇ ਮੈਨੂੰ ਦੇਣੇ ਪੈਣੇ ਆ ਪਾਪ- ਦੋ ਪੈਸੇ।
ਚੱਲ ਕੋਈ ਨੀ, ਲੈ ਲਾ, ਮੈਂ ਮੈਨੂੰ ਵਧੀਆ ਲੱਗੀ।
ਹਾਂ, ਕੱਲਾ ਹੀ ਘੁੰਮੀ ਜਾਂਦਾ। ਕੱਚੀ ਗਿਰੀ ਕੱਚੀ ਗਿਰੀ ਅੰਕਲ। ਉਹ ਲੋ ਜੀ, ਆਪਾਂ ਰਾਜਾ ਸਾਹਿਬ ਤੋਂ ਨਿਕਲ ਗਏ ਆ ਘਰੇ ਵਾਪਸੀ। ਸੋ ਆਪਾਂ ਨੂੰ ਕਾਫੀ ਜਾਣੇ ਮਿਲੇ ਆ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਤੇ ਏਦਾਂ ਆ ਵੀ ਕੱਲ ਆਪਾਂ ਵਲੋਗ ਪਾਇਆ ਸੀਗਾ, ਵਲੋਗ ਨੂੰ ਲੈ ਕੇ ਮੈਸੇਜ ਬੜੇ ਆਏ ਆ ਜੀ ਵੀ ਇਹ ਆਪਣੀ ਭੈਣ ਬਾਹਰੋਂ ਗਿਫਟ ਆਇਆ, ਇੱਦਾਂ ਉੱਦਾਂ ਇੱਥੋਂ ਨਹੀਂ ਭੇਜ ਸਕਦੇ, ਅਹ ਮਤਲਬ ਇੱਥੇ ਆ, ਇੱਦਾਂ ਆ ਵੀ ਇੱਥੇ ਦਾ ਆ, ਬਾਹਰੋਂ ਨਹੀਂ। ਮੇਲੇ ਦਾ ਭਰਾਵਾ ਬਾਹਰੋਂ ਆਇਆ ਆ ਉਹ, ਠੀਕ ਨਹੀਂ? ਇੱਕ ਕੁੜੀ ਕਹਿੰਦੀ ਬਾਹਰੋਂ ਨਹੀਂ ਆਇਆ, ਇਹ ਇੱਥੇ ਦਾ ਆ। ਵੀ ਦੱਸ, ਤੂੰ ਨਹੀਂ ਜੇ ਆਪਣੇ ਭਰਾ ਨੂੰ ਭੇਜ ਸਕਦੀ ਤੇ ਮੇਲੇ ਜੇ ਆ ਗਿਆ ਤਾਂ ਕਿੱਡੀ ਕੁ ਗੱਲ ਆ, ਹੈਂ? ਇਹਦਾ ਨਾਂ ਤੁਹਾਡੇ ਉਹ ਹੋ ਗਿਆ। ਹੁਣ ਮੈਂ ਫਿਰ ਬੋਲਦਾ ਵੀ ਚੰਗਾ ਨਹੀਂ ਲੱਗਦਾ ਨਾ ਵੀ ਆਖੇ ਜੀ ਮੇਲੇ ਤਾਂ ਬਾਹਰੋਂ ਹੀ ਆਇਆ, ਭਾਵੇਂ ਇੱਥੋਂ ਅਸੀਂ ਆਰਡਰ ਕੀਤਾ ਮੇਰੀ ਭੈਣ ਨੇ ਹਨਾ। ਅਗਲੀ ਨੇ ਇੰਨੀ ਮਿਹਨਤ ਨਾਲ ਆਪਣੀ ਅਹ, ਮਿਹਨਤ ਦੀ ਕਮਾਈ ਕਰਕੇ ਆਰਡਰ ਕਰਕੇ ਮੈਨੂੰ ਆਰਡਰ ਕੀਤਾ ਹਨਾ, ਮੇਲੇ ਚੀਜ਼ ਭੇਜੀ ਹਨਾ। ਭਾਵੇਂ ਇੱਕ ਰੁਪਏ ਦੀ ਚੀਜ਼ ਹੋਵੇ, ਭਾਵੇਂ ਦਸ ਰੁਪਏ ਦੀ ਹੋਵੇ, ਮੇਲੇ ਤਾਂ ਕਰੋੜਾਂ ਦੀ ਹੈ ਹਨਾ, ਠੀਕ ਆ ਨਾ? ਤੇ ਬੋਲਣ ਵੇਲੇ ਦੇਖ ਲਿਆ ਕਰੋ। ਦੂਜੀ ਗੱਲ ਇਹ ਆ ਤੇ ਆਪਣੇ ਹਨਾ ਇੱਕ ਕੁੜੀ ਕਹਿਣ ਲੱਗੀ, ਫਿਰ ਕਹਿੰਦੀ ਵੀ ਆਹ ਨਾ ਪਾਰਸਲ ਦੂਜਾ ਇਹ ਇਹ ਜੀ ਇੰਨੀ ਦੂਰੋਂ ਬਾਹਰੋਂ ਆਪ ਮੰਗਾਇਆ ਜੀ, ਤੁਸੀਂ ਵੀ ਪੈਸੇ ਖਰਚੋ, ਤੁਸੀਂ ਭੇਜੋ ਜੀ। ਪਤਾ ਨਹੀਂ ਇੱਦਾਂ ਦਾ ਕੋਈ ਗਲਤ ਜਿਹਾ ਕਮੈਂਟ ਸੀ, ਮਤਲਬ ਮਤਲਬ ਕਮੈਂਟ ਇੱਦਾਂ ਦਾ ਕਹਿ ਸਕਦੇ ਹਾਂ ਆਪਾਂ ਵੀ ਕੀ ਕਹਿੰਦੇ ਹੁੰਦੇ ਉਹਨੂੰ ਯਾਰ, ਬੇਕਾਰ ਜਿਹਾ ਕਮੈਂਟ ਕਹਿ ਦਈਏ ਵੀ ਜੈਲਸੀ ਜੈਲਸੀ ਵਾਲਾ ਕਮੈਂਟ, ਜੈਲਸ ਫੀਲ ਕਰਨੀ ਵੀਡੀਓ ਨੂੰ ਦੇਖ ਕੇ ਉਹ ਚੀਜ਼ ਹਨਾ। ਤੇ ਤੁਹਾਡੇ ਆਪ ਦੇ ਤਾਂ ਕੋਈ ਤੁਹਾਨੂੰ ਕੋਈ ਲੱਗਦਾ ਤੁਸੀਂ ਆਪਣੀਆਂ ਤਾਂ ਕਿਸੇ ਭਰਾਵਾਂ ਲਈ ਕੁਝ ਲੈ ਕੇ ਨਹੀਂ ਜਾਣਾ ਹਨਾ, ਆਪਣੇ ਤੁਸੀਂ ਕਿਸੇ ਲਈ ਲੈ ਕੇ ਨਹੀਂ ਜਾਣਾ ਕੁਝ, ਤੇ ਤੁਸੀਂ ਬਗਾਨਿਆਂ ਨੂੰ ਤੁਸੀਂ ਅ, ਗਲਤ ਦੱਸਦੇ ਆ ਨਾ। ਜਿਹਨਾਂ ਦੀ ਆਪਦੀ ਔਕਾਤ ਨਹੀਂ ਹੁੰਦੀ ਨਾ ਕੁਝ ਕਰਨ ਦੀ, ਉਹ ਬਗਾਨਿਆਂ ਨੂੰ ਗਲਤ ਹੀ ਬੋਲਦੀਆਂ ਹੁੰਦੀਆਂ, ਠੀਕ ਆ ਨਾ? ਫੇਰ ਕਹਿਣਾ ਬੋਲਦਾ ਆ ਇੱਦਾਂ ਉੱਦਾਂ ਆ। ਆਪਾਂ ਨੂੰ ਅਸੀਂ ਐਡੀ ਨਹੀਂ ਕੋਈ ਪਰਵਾਹ ਹੈਗੀ, ਇਹਨੂੰ ਇੰਨੀ ਟੈਨਸ਼ਨ ਨਹੀਂ ਮੈਂ ਲੈਂਦਾ।
ਜਿਹੜਾ ਬੋਲਦਾ ਬੋਲੀ ਚੱਲੇ। ਤੇ ਦੂਜੀ ਗੱਲ ਇਹ ਆ, ਇਹਨਾਂ ਨੂੰ ਲੱਗਦਾ ਇਹਨਾਂ ਨੂੰ ਲੱਗਦਾ ਵਿਕਰਮ ਡਰਦਾ ਆ ਜਾਂ ਵਿਕਰਮ ਉਹ ਆ। ਅੱਜ ਕੱਲ੍ਹ ਕਹਿੰਦੇ ਆ ਨਾ, ਬੜਾ ਮੁੱਦਾ ਜਿਹਾ ਚੱਕਿਆ ਇਹਨਾਂ ਨੇ, ਆਖੇ ਜੀ ਆਹ ਨੱਥ ਪਾ ਦਿੰਦੇ, ਆਹ ਕਰ ਦਿੰਦੇ, ਉਹ ਕਰ ਦਿੰਦੇ। ਕਰ ਲਓ ਜੋ ਮਰਜ਼ੀ, ਇੱਥੇ ਖੜਾ ਤੇ ਇੱਥੇ ਖੜਾ ਰਹੂੰਗਾ, ਪਰਵਾਹ ਨਹੀਂ ਕਰਦਾ ਮੈਂ ਕਿਸੇ ਦੀ, ਠੀਕ ਹੈ ਨਾ? ਕਿਸੇ ਤੋਂ ਮੈਂ ਲੈ ਕੇ ਨਹੀਂ ਖਾਂਦਾ ਹੈਗਾ ਜਿਹੜਾ ਮੈਂ ਇਹਨਾਂ ਦੀ ਸੁਣਾ। ਆਖੇ ਜੀ ਆ ਜਿਹੜੇ ਆ ਰੋਸਟ ਕਰਦੇ ਆ ਜੀ, ਅਖੇ ਇਹ ਇੱਦਾਂ ਕਰ ਦਿੰਦੇ, ਇਹ ਇੱਦਾਂ ਕਰ ਦਿੰਦੇ ਆ, ਠੀਕ ਆ। ਕਈਆਂ ਨੇ ਤਾਂ ਚਲੋ ਆਪਣਾ ਪਿਆਰ ਹੈਗਾ, ਜਿਨ੍ਹਾਂ ਦਾ ਹੈਗਾ ਹੈਗਾ। ਹਾਂ, ਜਿਹੜੇ ਆਪਣੇ ਆਪ 'ਚ ਖਰੇ ਬਣਦੇ ਆ ਨਾ, ਮੂੰਹ ਲਗਾ ਕੇ ਬੋਲਦੇ ਆ ਜਾਂ ਕੋਈ, ਉਹਨਾਂ ਦੀ ਮੈਂ ਪਰਵਾਹ ਨਹੀਂ ਕਰਦਾ, ਠੀਕ ਹੈ ਨਾ? ਜੁੱਤੀ ਥੱਲੇ ਆ ਤੇ ਜੁੱਤੀ ਥੱਲੇ ਰਹਿਣਗੇ, ਮੈਂ ਕਿਸੇ ਦੀ ਮੈਂ ਪਰਵਾਹ ਨਹੀਂ ਕਰਦਾ ਹੈਗਾ। ਮੈਂ ਉਹ ਬੰਦਾ ਨਹੀਂ ਹੈਗਾ ਜਿਹੜਾ ਮੈਂ ਡਰ ਕੇ ਮੈਂ ਬਹਿ ਜਾਊਂਗਾ ਸਾਈਡ ਤੇ ਹੋ ਕੇ। ਤੇ ਤੁਸੀਂ ਆਪ ਜਿਹੜਾ ਇੰਨਾ ਬਕਵਾਸ ਕਰਦੇ ਆ, ਉਹ ਸਹੀ ਆ। ਅਸੀਂ ਇੱਕ ਵਾਰੀ ਕੁਝ ਬੋਲਦੀ ਆ ਤਾਂ ਅੱਗ ਲੱਗ ਜਾਂਦੀ ਆ। ਤੇ ਉਹ ਬਹੁਤ ਯਾਰ ਦੁਨੀਆ ਨੂੰ ਅਕਲ ਨਹੀਂ ਹੈਗੀ ਯਾਰ, ਮੈਂ ਕਿਹਾ ਵੀ ਬਿਲਕੁਲ ਨਹੀਂ ਅਕਲ ਹੈਗੀ, ਬਿਲਕੁਲ ਵੀ। ਬੇਅਕਲੀ, ਬੇਅਕਲੀ ਆ, ਬੇਅਕਲ। ਪਤਾ ਨਹੀਂ ਪਤਾ ਨਹੀਂ ਕਿੱਥੇ ਦੀ ਸੋਚ ਆ, ਕੀ ਚੱਕੀ ਫਿਰਦੇ ਆ, ਮੈਨੂੰ ਨਹੀਂ ਸਮਝ ਆਉਂਦੀ ਯਾਰ। ਤੁਸੀਂ ਬੋਲਣ ਵੇਲੇ ਦੇਖੋ ਤਾਂ ਸਹੀ, ਕੁੜੀਆਂ ਹੀ ਬੋਲਦੀਆਂ ਯਾਰ, ਕੁੜੀਆਂ ਨੂੰ ਨਹੀਂ ਅਕਲ ਹੈਗੀ, ਕੁੜੀਆਂ ਹੀ ਗਲਤ ਬੋਲੀ ਜਾਂਦੀਆਂ ਯਾਰ। ਕੀ ਯਾਰ ਦੱਸ, ਮੁੰਡੇ ਦਾ ਕੀ ਬੋਲਣਾ, ਮੁੰਡੇ ਵਿਚਾਰੇ।
ਕੁੜੀਆਂ ਨੂੰ ਪਤਾ ਨੀ ਕਾਹਦੀ ਆ।
ਕੁੜੀਆਂ ਹੀ ਰੋਸਟ ਕਰਨ ਤੇ ਹੋਈਆਂ ਆ, ਕੁੜੀਆਂ ਹੀ ਗਲਤ ਨਾ ਗੰਦ ਬੋਲਦੀ ਕੁੜੀ ਇੱਕ ਕੱਲ ਮੈਂ ਦੇਖਿਆ ਉਹਨੇ, ਓਏ ਹੋਏ ਹੋਏ ਹੋਏ, ਨਾ ਗੰਦ ਬੋਲਦੀ ਕੁੜੀ ਹੋ ਕੇ ਤੂੰ ਇੰਨਾ ਗੰਦ ਬੋਲਦੀ ਯਾਰ, ਬਹੁਤ ਗੰਦ ਬੋਲਦੀ, ਮੈਂ ਬਹੁਤ ਜ਼ਿਆਦਾ ਗੰਦ।
ਵਿਹਲੇ ਆ।
ਮੈਂ ਕਿਹਾ ਵੀ ਮੁੰਡੇ ਨਹੀਂ ਇੰਨਾ ਗੰਦ ਬੋਲਦੇ ਜਿੰਨਾ ਉਹ ਕੁੜੀ ਨੇ ਬੋਲਿਆ ਸੀ, ਹਨਾ। ਵੀਡੀਓ ਦੇ ਵਿੱਚ ਕਿਸੇ ਨੂੰ ਰੋਸਟ ਕੀਤਾ ਹੈਗਾ, ਸਾਡੀ ਅਮਨ ਨੂੰ ਕੀਤਾ ਸੀ, ਬਹੁਤ ਗੰਦ ਬੋਲਿਆ, ਮੈਨੂੰ ਕਿਸੇ ਨੇ ਦਿਖਾਈ। ਯਾਰ ਸ਼ਰਮ ਸ਼ਰਮ ਕਰਨੀ ਚਾਹੀਦੀ, ਸ਼ਰਮ, ਠੀਕ ਹੈ ਨਾ? ਭੋਰਾ ਅਕਲ ਚਾਹੀਦੀ ਆ ਵੀ ਲੋਕ ਦੁਨੀਆ ਤੇ ਉਹ ਚੀਜ਼ ਨਹੀਂ ਦੇਖਦੇ। ਸਾਨੂੰ ਕਹਿੰਦੇ ਗਾਲ ਕੱਢ ਦਿੱਤੀ, ਆਹ ਕਰਤਾ, ਪਹਿਲੀ ਗੱਲ ਤਾਂ ਕੱਢਦੇ ਨਹੀਂ ਆਪਾਂ, ਤੇ ਆਪ ਜਿਹੜਾ ਇੰਨਾ ਗੰਦ ਸਿੱਧਾ ਉਹ ਸ਼ਰੇਆਮ, ਉਹ ਉਹ ਚੀਜ਼ ਉਹ ਚੀਜ਼ ਕੀ ਆ, ਮੈਨੂੰ ਸਮਝ ਨਹੀਂ ਆਈ ਉਹ ਚੀਜ਼ ਦੀ।
ਇੰਨਾ ਬਹੁਤ।
ਹਾਂਜੀ
ਮੇਰੇ ਪਾਪਾ, ਮੇਰੇ ਪਾਪਾ,
ਹਾਂਜੀ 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 ਹਾਂਜੀ।
ਮੇਰੇ ਪਾਪਾ, ਮੇਰੇ ਪਾਪਾ, ਆ ਜਾਓ।
ਉਹ ਦੇਖਿਆ, ਬਚਾਓ ਕਹਿੰਦਾ, ਬਚਾਓ।
ਕਿਆ ਬਚਾਓ, ਬਚਾਓ, ਮੇਰਾ ਮੁੰਡਾ ਡਿੱਗ ਗਿਆ।
ਦੋਸਤੋ, ਤੁਸੀਂ ਇੱਕ ਕਮੈਂਟ ਕਰਕੇ ਦੱਸਿਓ, ਕੁੜੀ ਜਿਹੜੀ ਇੰਨਾ ਗੰਦ ਬੋਲਦੀ, ਉਹਲੇ ਗੰਦ ਬੋਲਣਾ ਸਹੀ ਆ ਕਿ ਗਲਤ ਆ? ਜ਼ਰੂਰ ਦੱਸਿਓ ਯਾਰ। ਤੇ ਆਪਣੇ ਲਈ ਆਪਣਾ ਜਵਾਬ ਹੈ, ਆਪਣੇ ਲਈ ਤਾਂ ਗਲਤ ਆ ਨਾ, ਮੈਂ ਨਹੀਂ ਕਹਿੰਦਾ ਉਹ ਚੀਜ਼ ਸਹੀ ਨਹੀਂ ਹੈਗੀ। ਸੋ ਬਾਕੀ ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਆ, ਲਵ you. ਤੇ ਬਲੌਗ ਨੂੰ ਅੱਧੀ ਪਿਆਰ ਕਰਿਆ ਕਰੋ, ਸਪੋਰਟ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਕਰ ਦਿਆ ਕਰੋ।
ਏ ਮੇਰੇ ਪਾਪਾ।
ਕੁੜਤਾ ਪਜਾਮਾ ਸਾਡੇ ਕਿੱਦਾਂ ਲੱਗਦਾ ਪਿਆ, ਜ਼ਰੂਰ ਦੱਸਿਓ।